Welcome back to my channel. I hope ਤੁਸੀਂ ਸਾਰੇ ਘੈਂਟ ਹੋਗੇ ਤੇ ਅਸੀਂ ਵਧੀਆ। ਤੇ ਜਿਵੇਂ ਤੁਹਾਨੂੰ ਪਤਾ ਹੈ, ਅਸੀਂ ਨੱਬੇ ਦਿਨਾਂ ਦਾ ਮਿਨੀ ਵਲੌਗ ਕੀਤਾ ਵਾ, ਅੱਜ ਉਹਦਾ ਦੂਜਾ ਦਿਨ ਆ ਤੇ ਤੁਹਾਨੂੰ ਵਿਖਾਉਂਦੇ ਆ ਜਿਮ 'ਚ ਵਰਕਆਊਟ।
ਹਾਂ ਜਾ ਯਾਰ, ਹਾਂ ਉਂਗਲ ਥਾਂ ਜਾਓ।
ਮਿਹਨਤ ਲੱਗਣ ਦੀ ਪੂਰੀ ਮੁੰਡਿਆਂ ਦੀ, ਜੋਸ਼ ਨਾਲ ਲੱਗੇ ਹੀ ਆ।
ਇਹਨੂੰ ਦੇ ਦਿੱਤੇ ਤਿੰਨ ਕਿਲੋ ਵਾਲੇ ਉਹ ਵੀ ਹੈਗੇ ਆ, ਉਹ ਵੀ ਪਏ। ਲਫਾਫਾ ਲੈ ਲਓ ਜਿੰਨੇ ਲੈਣਾ ਵਾ।
ਉਹ ਵੰਡਦੇ ਓਏ ਇੱਕ ਗੋਰਿਆ ਵੰਡ ਦਿਓ।
ਓਏ ਲੈਣ ਹੈ,
ਆ ਵੰਡਦੇ ਸੈਲ ਬਾਬਾ।
ਵੰਡ ਦੋ ਵੰਡ ਦੋ। ਓਏ
ਮੈਂ ਡੰਡਾ ਮਾਰੂੰ ਸਿਰ 'ਚ। ਆ ਫੜ ਲੈ ਸਾਰੇ, ਫੜ ਸਾਰੇ ਫੜ ਲੈ।
ਵੰਡੋ ਵੰਡੋ, ਉਹਦੇ ਉਹ ਗਾੜੀ ਮੁੰਡਿਆਂ ਨੂੰ ਫੜਾ ਦਿੰਦੇ ਆ।
ਆ ਵੰਡ ਅਗਲਿਆਂ ਨੂੰ
ਲੈ
ਵੇ ਸਾਰੇ
ਆ ਫੜ ਗੋਰਿਆ ਇੱਕ।
ਦੋਵੇਂ ਫੜ ਲਾ, ਉਹਨੂੰ ਦੇ ਦੇ ਯੂਵੀ ਨੂੰ।
ਆਏ ਮਾਮਾ ਜੁਵੀ ਦੇ ਪਹਿਲੋਂ ਵਾਲ ਕੱਟੇ ਆ, ਦੂਜੇ ਫੜ ਦੋ ਜਿਹਦੇ ਦਸਤਾਰ ਅੱਜ।
ਉਹ ਆ ਦੂਜੇ ਪਰਨੇ ਵਾਲੇ ਨੂੰ ਫੜਾ ਦੋ ਮੇਰੇ ਵੀਰ ਨੂੰ।
ਚਲੋ ਆਓ, ਹੌਲੀ ਹੌਲੀ ਤੁਰੇ ਆਓ।
ਬੱਦਲਵਾਈ ਬਹੁਤ ਆ, ਬਿਜਲੀ ਬਹੁਤ ਚਮਕਣ ਦੇ ਅੱਜ। ਇਹ ਪਤਾ ਨਹੀਂ ਕਾਹਦੇ ਖੁਸ਼ੀਆਂ ਮਨਾਈ ਜਾਂਦੇ ਆ।
ਮਾਰ ਮਾਰ ਚਪੇੜਾਂ ਕੱਢ ਦੂੰਗਾ ਗੂੰ ਇੱਥੇ ਮੈਂ। ਇੱਕ ਗੱਲ ਮੈਂ ਦੱਸਦਾ ਤੁਹਾਨੂੰ, ਲੋਕੀ ਆ ਸੁੱਤੇ, ਤੁਸੀਂ ਮਿਹਨਤ ਲਾਉਣ ਆਏ ਆ, ਤੁਹਾਡਾ ਮਤਲਬ ਕੀ ਆ ਰੌਲਾ ਪਾਉਂਦਾ ਇੱਥੇ?
ਚੁੱਪ ਕਰਕੇ ਭੱਜੇ ਚਲੋ।
ਹੈ ਫਾਲਤੂ ਰੌਲਾ ਪਾਉਂਦਾ ਕੀ ਮਤਲਬ ਹੋਇਆ? ਜਿੰਨੇ ਆਉਣਾ ਯਾਰ ਸਵੇਰ ਤੋਂ ਆਵੇ, ਜਿੰਨੇ ਨਹੀਂ ਆਉਣਾ ਨਾ ਆਵੇ। ਜਿਹੜਾ ਇੱਥੇ ਭੌਂਕਦਾ ਮੈਨੂੰ ਦੇਖ ਗਿਆ, ਮੈਂ ਉੱਥੇ ਭਜਾ ਦੇਣਾ ਮਿੰਟੋ ਮਿੰਟ ਤੋਂ। ਫਾਲਤੂ ਜਿਹੜਾ ਬੋਲੂਗਾ ਨਿਕਲ ਜਾਓ ਇੱਥੋਂ, ਕੋਈ ਲੋੜ ਨਹੀਂ ਮੈਨੂੰ ਬੰਦਿਆਂ ਦੀ ਇਹੋ ਜਿਹਿਆਂ ਦੀ। ਭੈਣ ਚੋਦ ਕਿੱਡੀ ਤੁਸੀਂ ਚਮਕੌਰ ਦੀ ਜੰਗ ਲੜਨਾ, ਸਾਲੇ ਡੰਬਲ ਤੁਹਾਡੇ ਤੋਂ ਚੁੱਕੇ ਨਹੀਂ ਜਾਂਦੇ। ਅਗਲ ਤੁਹਾਨੂੰ ਦੁੱਕੀ ਦੀ ਨਹੀਂ ਹੈਗੀ ਆ। ਜਿੰਮ ਵਾ ਤੁਹਾਡਾ। ਪਰਸੋਂ ਤੁਹਾਡੇ ਨਾਲ ਸਿਰ ਖਪਾਇਆ ਵੀ ਕੁੱਤੇ ਵਾਂਗੂ ਨਾ ਭੌਂਕਿਆ ਕਰੋ। ਜਿਹੜੇ ਸੁੱਤੇ ਉਹਨਾਂ ਨੂੰ ਸੁੱਤੇ ਰਹਿਣ ਦੋ। ਮਿਹਨਤ ਲਾਉਣ ਵਾਲੇ ਆ, ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦੇ ਵੀ ਅਸੀਂ ਮਿਹਨਤ ਲਾਉਣੇ ਆ। ਪਤਾ ਨਹੀਂ ਤੂੰ ਦੋ ਬੈਠਕਾਂ ਮਾਰੀਆਂ ਉੱਥੇ ਕਿ ਨਹੀਂ ਮਾਰੀਆਂ ਤੂੰ। ਪੰਜਾਹ ਮਾਰੀਆਂ ਵਾਲੇ ਲੱਛਣ ਦਿਖੰਦੇ ਤੇਰੇ, ਲੱਤਾਂ ਕੰਬੀ ਜਾਂਦੀਆਂ ਤੇਰੀਆਂ।
ਭਾਊ ਕੱਲ ਤੋਂ ਜਿੰਨੇ ਨਹੀਂ ਆਉਣਾ ਨਾ ਆਵੇ, ਮੈਨੂੰ ਕੋਈ ਲੋੜ ਨਹੀਂ ਕਿਸੇ ਦੀ।
ਤੂੰ ਵੇਖਿਆ ਤਾਂ ਨਾ ਤੇ ਆ ਜਿੱਤਿਆ, ਜੇ ਜਿੱਤਿਆ ਉਹਨੂੰ ਦੱਸ ਦੇਣਾ ਵਾ ਉਹ ਜਿੱਤਿਆ। ਉੱਥੇ ਕੀ ਪਿਆ ਦੋਆ, ਉਹਦਾ ਦੋਆ ਪਿਆ ਸੀ।
ਉਹ ਆ ਗਏ, ਆ ਗਏ।
ਆਦੇ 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 ਤੂੰ ਦੱਸੀ ਤੇ ਆ ਜਿੱਤਦਾ ਹੁਣ। ਉਹ ਸਾਡੇ ਸਕੂਲੇ ਸਰਪੰਚ ਹੀ ਇੱਕ ਹਨਾ, ਤੇ ਉਹ ਵੀ ਏਦਾਂ ਬੋਲਦਾ ਤੇਰੇ ਵਾਂਗੂ। ਮੈਂ ਮਿਲਾਊਂਗਾ ਤੈਨੂੰ, ਠੀਕ ਆ? ਸਰਪੰਚ
ਨਾ ਕਰ ਮੁੰਡੇ ਨੂੰ ਗੁਰੂਆ, ਹਰਾਸਮੈਂਟ ਕਰਨ ਨੂੰ
ਉਹ ਆਂਦਾ ਮੇਰੀ ਵੀਡੀਓ ਬਣਾ।
ਕਿਆ ਪੁੱਤ ਤੂੰ।
ਮੈਂ ਨੀ ਆਖਿਆ।
ਪਹਿਲਾਂ ਆਥਿਆ ਜਾਂ ਉੱਥੇ ਆਥਿਆ ਤੂੰ?
ਉਹ ਪਹਿਲਾਂ ਆ ਗਿਆ ਸੀ।
ਆਥਿਆ ਸੀ ਤੂੰ।
ਚਲੋ ਆਓ ਥੱਲੇ ਬਾਊ, ਵੇਖ ਕੇ ਸਾਰੇ ਥੱਲੇ ਵੇਖ ਕੇ ਧਿਆਨ ਨਾਲ ਮਾੜਾ ਜਿਹਾ, ਕੋਈ ਚੀਜ਼ ਨਾ ਹੋਵੇ ਉੱਤੇ।
ਉਹ ਲਾਈਟ ਜਗਨ ਦੀ ਭਰਾਵਾ।
ਕੋਨੇ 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 ਪੱਬਾਂ ਦੇ ਭੱਜੋ ਪੁੱਤ, ਅੱਡੀ ਨਾ ਵੱਜੇ ਥੱਲੇ, ਅੱਡੀ ਨਾ ਵੱਜਣ ਦਿਆ ਕਰੋ ਪੁੱਤ ਥੱਲੇ, ਜ਼ਿਆਦਾ ਵੀ ਨਹੀਂ ਪੱਬਾਂ ਦੇ, ਹਾਫ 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 ਕੋਨੇ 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 ਆ, ਮਤਲਬ ਸਿਰ ਨੂੰ ਧਮਕ ਨਾ ਜਾਵੇ ਜਿਹੜੀ, ਤੇ ਮੁੱਠਾਂ ਬੰਦ ਰੱਖਿਆ ਕਰੋ ਏਦਾਂ।
ਬਾਬਾ ਤੇਰੀ ਵੱਜਣ ਦੀ ਅੱਡੀ।
ਹੌਲੀ ਹੌਲੀ ਬੇਟਾ ਧਿਆਨ ਨਾਲ ਥੱਲੇ ਵੇਖ ਕੇ। ਕੀ ਪਿਆ ਵਾ?
ਕਣੀ ਪੈ ਗਈਆਂ ਨੇ, ਕਣੀ ਆ ਤੇ
ਭਲਾ ਪਾਲਕ ਨਹੀਂ ਹੁੰਦਾ।
ਇਹ ਜਿੰਨਾ ਤੋਂ ਇੱਥੇ ਆ ਜਾਂਦੇ, ਜਿੰਨਾ ਚਿਰ ਘਰੇ ਨਹੀਂ ਜਾਂਦੇ ਉਹਨਾਂ ਮੈਨੂੰ ਪੁੱਛਣਾ।
ਹਾਂਜੀ।
ਨਹੀਂ ਬੋਲਣਾ। ਨਗਰ ਘੜਕਾ ਵਿਖੇ ਮੇਲਾ ਚੌਦਾਂ ਤਰੀਕ। ਉਹ ਮਿਸਤਰੀ ਵਾਲਿਆ।
ਸਾਰੇ ਜਾਣੇ ਚੱਲ ਗਏ ਹੁਣ, ਘਰੋਂ ਘਰੀ ਹੋ ਗਏ ਆ। ਤੇ ਇਸੇ ਤਰ੍ਹਾਂ ਅਸੀਂ ਵਲੌਗ the and ਕਰਨ ਲੱਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।